ਵੱਜ ਗਏ ਜੀ 2 ਵੱਜ ਕੇ ਤੇ 39 ਮਿੰਟ ਤੇ ਹੋ ਗਿਆ ਜੀ ਸਵੇਰ ਦਾ ਟਾਈਮ। ਤੇ ਆਪਾਂ ਚੱਲ ਪਏ ਆਂ ਜੀ ਰੇਲਵੇ ਸਟੇਸ਼ਨ ਨੂੰ ਤੇ ਜਾ ਕੇ ਆਪਾਂ ਫਾਰਮ ਤੇ ਲਵਾਉਣੇ ਆ ਜੀ ਨੰਬਰ, ਕਿਉਂਕਿ ਤਤਕਾਲ ਦੀਆਂ ਜਿਹੜੀਆਂ ਟਿਕਟਾਂ ਹੁੰਦੀਆਂ, ਉਹਦੋਂ ਪਹਿਲਾਂ ਸਵੇਰੇ ਨੰਬਰ ਲਾਉਂਦੇ ਆ ਜੀ। ਇਸ ਟਾਈਮ ਦੇਖ ਲਓ ਜੀ, ਸ਼ਹਿਰ ਸੁੰਨਸਾਨ, ਕੋਈ ਬੰਦਾ ਨਾ ਬੰਦੇ ਦੀ ਯਾਦ, ਸਿਰਫ ਆਪਾਂ ਹੀ ਜਾ ਰਹੇ ਹਾਂ ਰੋਡ ਤੇ। ਦਿਨ ਵੇਲੇ ਇੱਥੇ ਪੂਰੀ ਗਹਿਮਾ ਗਹਿਮੀ ਹੈ, ਪੂਰਾ ਟ੍ਰੈਫਿਕ ਹੁੰਦਾ, ਰਸ਼। ਮੇਲਾ ਗਰਾਊਂਡ। ਆ ਗਿਆ ਜੀ ਰਾਜਪਾਲ ਸਿਨੇਮਾ। ਸਾਰੀ ਸੜਕ ਖਾਲੀ, दूर दूर तक कोई दिखाई नहीं दे रहा एक चौकीदार के अलावा। अरे ओ साहबा, कितने आदमी थे? सरदार, दो। उसी तरह हम भी सड़क पर दो ही दिख रहे हैं। हम हैं और साथ में महकप्रीत सिंह जी हैं। ਤਤਕਾਲ ਚ ਟਿਕਟਾਂ ਆਪਾਂ ਪਹਿਲੀ ਵਾਰੀ ਕਰਾ ਰਹੇ ਹਾਂ। ਪਹਿਲਾਂ ਆਪਾਂ ਕਦੀ ਤਤਕਾਲ ਚ ਟਿਕਟ ਨਹੀਂ ਕਰਾਈ ਗੀ। ਪਹਿਲਾਂ ਇਹ ਸੇਵਾ ਹਮੇਸ਼ਾ ਹੀ ਦੂਸਰੀ ਸੰਗਤ ਲੁੱਟਦੀ ਰਹੀ ਹੈ, ਪਰ ਇਸ ਵਾਰੀ ਡਿਊਟੀ ਆਪਣੀ ਲੱਗੀ ਹੈ। ਇਹ ਆ ਗਿਆ ਜੀ ਮੇਨ ਬਾਜ਼ਾਰ, ਸਿਟੀ ਥਾਣਾ। ਆਹ ਆ ਗਿਆ ਜੀ ਸਾਹਮਣੇ ਰੇਲਵੇ ਸਟੇਸ਼ਨ। ਲਓ ਜੀ, ਪਹੁੰਚ ਗਏ ਆਪਾਂ ਸਟੇਸ਼ਨ ਤੇ, ਤੇ ਹੋਊਗੇ 8 ਵਜੇ, 7-8 ਵਜੇ ਨੰਬਰ ਲੱਗੂ ਕਹਿੰਦੇ।
ਆ ਗਈ ਟ੍ਰੇਨ ਫਾਜ਼ਿਲਕਾ ਕੋਟਕਪੂਰਾ।
ਪਰ ਤਨਖਾਹ ਵੀ ਤੇ ਲੈਣੀ ਹੈ।
ਕਿਵੇਂ?
ਕਿਹੜਾ ਫ੍ਰੀ ਚ ਕੰਮ ਕਰਨਾ?
ਡਿਊਟੀ ਹੈ। ਲਓ ਜੀ, ਸਾਇਰਨ ਵੱਜ ਗਿਆ। ਚਲੋ ਜੀ, ਅੰਬਾਲਾ ਕੈਂਟ ਦਿੱਲੀ, ਦਿੱਲੀ ਫਾਜ਼ਿਲਕਾ। ਇੰਟਰਸਿਟੀ ਐਕਸਪ੍ਰੈਸ। ਲਓ ਜੀ, ਉਹ ਚਲੀ ਗਈ ਟ੍ਰੇਨ।
ਤੀਜੀ ਜਗਦੀ ਪਈ ਨਾ ਹੁਣ।
ਤੇ ਆਪਾਂ ਖੜ੍ਹੇ ਹਾਂ ਜੀ ਹੁਣ ਰੇਲਵੇ ਸਟੇਸ਼ਨ ਤੇ। ਤੇ ਹੁਣੇ ਇੱਥੇ ਸਟੇਸ਼ਨ ਪੂਰਾ ਭਰਿਆ ਸੀ ਤੇ ਹੁਣੇ ਹੋ ਗਿਆ ਖਾਲੀ। ਤੇ ਆਪਾਂ ਨੂੰ ਕਹਿੰਦੇ ਆ ਜੀ, ਤੁਸੀਂ ਵੀ ਇੱਥੇ ਹੁਣ ਵੇਟ ਕਰੋ, ਬੈਠੋ, ਉਸ ਤੋਂ ਬਾਅਦ ਨੰਬਰ ਲੱਗੂਗਾ।
ਆਣਾ ਸੀ।
ਤੇ ਆਪਾਂ ਹੁਣ ਬੈਠੇ ਹਾਂ ਜੀ, ਇੰਤਜ਼ਾਰ ਕਰਦੇ ਹਾਂ, ਤੁਰਦੇ ਫਿਰਦੇ ਹਾਂ ਸਟੇਸ਼ਨ ਤੇ, ਤੇ ਕਰਾਉਣੀਆਂ ਟਿਕਟਾਂ ਬੁੱਕ। ਬੁੱਕ ਨਹੀਂ, ਪਹਿਲੇ ਤਾਂ ਹੁਣ ਨੰਬਰ ਹੀ ਲੱਗੂਗਾ। ਤੇ ਬੁਕਿੰਗ ਤਾਂ ਹੁੰਦੀ ਮੈਂ ਯਾਰ 10 ਕੁ ਵਜੇ। ਲਓ ਜੀ, ਇੰਤਜ਼ਾਰ ਹੋ ਰਿਹਾ ਸਟੇਸ਼ਨ ਮਾਸਟਰ ਦਾ, ਕਦੋਂ ਆਉਣ ਤੇ ਕਦੋਂ ਸਾਡੇ ਫਾਰਮ ਤੇ ਨੰਬਰ ਲੱਗੇ ਤੇ ਸਾਡਾ ਵੀ ਕੋਈ ਹੱਲ ਹੋਵੇ। ਤੇ ਇਹ ਹੈ ਜੀ ਪਿੱਛੇ ਆਪਣੇ ਰੇਲਵੇ ਸਟੇਸ਼ਨ ਸ਼੍ਰੀ ਮੁਕਤਸਰ ਸਾਹਿਬ ਦਾ, ਬਹੁਤ ਹੀ ਖੂਬਸੂਰਤ ਬਣਿਆ। ਲਓ ਜੀ, ਆਪਾਂ ਬੈਠੇ ਸੀਗੇ ਤੇ ਆਪਾਂ ਅੰਮ੍ਰਿਤ ਵੇਲਾ ਹੋ ਗਿਆ, ਆਪਾਂ ਪਾਠ ਕਰ ਲਿਆ ਇੱਕ ਵਾਰੀ। ਮੈਂ ਆਖਿਆ ਵੀ ਸਮੇਂ ਨੂੰ ਵਿਅਰਥ ਨਾ ਗਵਾਇਆ ਜਾਵੇ ਤੇ ਜਿੰਨਾ ਸਮਾਂ ਆਪਾਂ ਇੱਥੇ ਬੈਠੇ ਹਾਂ, ਓਨਾ ਸਮਾਂ ਚਲੋ ਗੁਰੂ ਦੇ ਲੇਖੇ ਲਾਈਏ। ਤੇ ਆਪਾਂ ਹੁਣ ਕਰ ਲਿਆ ਪਾਠ ਵੀ ਤੇ ਹੁਣ ਆਪਾਂ ਇੰਤਜ਼ਾਰ ਕਰਦੇ ਹਾਂ ਬੈਠ ਕੇ।
ਤੇ ਫਿਰ ਦੇਖਦੇ ਹਾਂ ਕੀ ਹੁੰਦਾ। ਲਓ ਜੀ, ਇੱਕ ਟ੍ਰੇਨ ਆ ਗਈ ਹੋਰ ਤੇ ਆਪਾਂ ਹਜੇ ਵੀ ਇੰਤਜ਼ਾਰ 'ਚ ਬੈਠੇ ਹਾਂ ਜੀ। ਵੱਜ ਗਏ ਨੇ ਜੀ 3:30।
ਰੇਲਵੇ ਵਾਲਾ ਇਹ ਸਿਰਫ ਇੱਥੇ ਹੀ ਰਹਿੰਦਾ?
ਇੱਥੇ ਹੁੰਦਾ ਪੁੱਤ, ਹੋਰ ਕਿੱਥੇ ਆ?
ਇਹ ਰੇਲਵੇ ਦੇ ਕੇਸ ਸੋਲਵ ਕਰਦੇ ਆ।
ਇਹ ਹੈ ਜੀ ਰੇਲਵੇ ਸਟੇਸ਼ਨ ਸ਼੍ਰੀ ਮੁਕਤਸਰ ਸਾਹਿਬ। ਠੰਡਾ ਪੀਣ ਵਾਲਾ ਪਾਣੀ, ਧੂਮਰਪਾਨ ਨਿਸ਼ੇਧ ਹੈ, ਨੋ ਸਮੋਕਿੰਗ। ਇਹ ਹੈ ਜੀ ਸਵੇਰ ਦਾ ਨਜ਼ਾਰਾ, ਰੇਲਵੇ ਸਟੇਸ਼ਨ ਸ਼੍ਰੀ ਮੁਕਤਸਰ ਸਾਹਿਬ। ਬੈਠਣ ਨੂੰ ਹੋਣਾ ਇਹ। ਤੇ ਹਜੇ ਤੱਕ ਕੋਈ ਵੀ ਨਹੀਂ ਤੇ ਇਕੱਲੇ ਆਪਾਂ ਹੀ ਫਿਰਦੇ ਆਂ ਜੀ। ਵੱਜ ਗਏ ਜੀ ਸਵੇਰ ਦੇ 6, ਆਪਾਂ ਬੈਠੇ ਆਂ ਜੀ 2:30 ਵਜੇ ਦੇ ਇੱਥੇ। ਤੇ ਇੱਕ ਟ੍ਰੇਨ ਆ ਗਈ ਆ ਹੋਰ, ਪਰ ਆਪਾਂ ਹਜੇ ਉੱਥੇ ਦੇ ਉੱਥੇ ਹੀ ਬੈਠੇ ਆਂ। ਆਪਣੇ ਬੈਠਿਆਂ ਬੈਠਿਆਂ ਤੀਜੀ ਟ੍ਰੇਨ ਲੰਘ ਗਈ। ਆਪਣੀ ਵੇਟਿੰਗ ਲੰਬੀ ਹੋ ਰਹੀ ਹੈ। ਲਓ ਜੀ, ਦਿਨ ਗਿਆ ਚੜ੍ਹ। ਵਾਹਿਗੁਰੂ। ਉਹ ਟ੍ਰੇਨ ਜਾ ਰਹੀ ਹੈ। ਤੇ ਆਪਣੇ ਪਤਾ ਨਹੀਂ ਸਟੇਸ਼ਨ ਮਾਸਟਰ ਜੀ ਕਦੋਂ ਆਉਣਗੇ ਤੇ ਕਦੋਂ ਨੰਬਰ ਲੱਗੂਗਾ ਫਾਰਮ ਤੇ, ਤੇ ਕਦੋਂ ਆਪਣੀ ਟਿਕਟਾਂ ਬੁੱਕ ਹੋਣਗੀਆਂ। ਫਾਰਮ ਆਪਾਂ ਕਰਾਤਾ ਜੀ ਜਮ੍ਹਾਂ ਤੇ ਹਜੇ ਲੱਗੂਗਾ ਟਾਈਮ। ਤੇ ਆਪਾਂ ਇੱਕ ਵਾਰੀ ਚੱਲਦੇ ਆਂ ਜੀ ਘਰੇ ਤੇ ਨਹਾ ਕੇ ਤੇ ਕੋਈ ਚਾਹ ਪਾਣੀ ਛਕ ਕੇ ਤੇ ਫੇਰ ਆਉਣੇ ਆਪਾਂ ਸਟੇਸ਼ਨ ਤੇ ਵਾਪਸ। ਤੇ ਇੱਧਰ ਆ ਜੀ ਬਾਹਰ ਨਿਕਾਸ, ਐਗਜ਼ਿਟ। ਤੇ ਆ ਜੀ ਟਿਕਟ ਖਿੜਕੀ, ਤੇ ਉਹ ਹੈ ਜੀ ਰਾਖਵੀਂ ਟਿਕਟ ਘਰ। ਤੇ ਇੱਧਰ ਆਪਣੀ ਖੜ੍ਹੀ ਹੈ ਜੀ ਲਾਡੋ। ਤੇ ਇਹ ਹੈ ਜੀ ਬਾਹਰ ਦਾ ਵਿਊ ਸਟੇਸ਼ਨ ਦਾ।
ਇੱਥੋਂ ਤੇ ਇਹ ਸਾਹਮਣੇ ਆ ਗਿਆ ਜੀ ਪੁਲ। ਹੁਣ ਆਪਾਂ ਇੱਕ ਵਾਰੀ ਚੱਲਦੇ ਹਾਂ ਜੀ ਘਰੇ, ਤੇ ਘਰੇ ਫਿਰ ਆਪਾਂ ਨਹਾ ਵਗੈਰਾ ਤੇ ਨਹਾ ਨੂਹ ਕੇ ਤੇ ਫਿਰ ਆਉਣੇ ਆ ਜੀ ਵਾਪਸ। ਓ ਵਾਹਿਗੁਰੂ। ਇਹ ਹੈ ਜੀ ਸ਼੍ਰੀ ਮੁਕਤਸਰ ਸਾਹਿਬ ਦਾ ਬਾਜ਼ਾਰ, ਸਵੇਰ ਦਾ ਦ੍ਰਿਸ਼, ਮੱਘਰ ਦੀ ਹੱਟੀ ਤੇ ਸ਼ੰਕਰ ਭੋਜਨ ਭੰਡਾਰ, ਮਸੀਤ ਵਾਲਾ ਚੌਂਕ। ਤੇ ਇੱਥੋਂ ਆਪਾਂ ਮੁੜ ਪਏ ਸੱਜੇ, ਸੱਜੇ ਆਪਾਂ ਜਾਵਾਂਗੇ ਸਿੱਧੇ। ਇਹ ਆ ਗਿਆ ਸ਼੍ਰੀ ਰਾਮ ਡੋਸਾ ਭੰਡਾਰ, ਇੱਥੋਂ ਦਾ ਬਹੁਤ ਹੀ ਮਸ਼ਹੂਰ ਡੋਸਾ। ਇਹ ਹੈ ਜੀ ਰੇਲਵੇ ਰੋਡ। ਇੱਧਰ ਸੱਜੇ ਹੱਥ ਮੁੜ ਗਿਆ ਜੀ ਬਿਜਲੀ ਵਾਲਾ ਖੂਹ ਵਾਲਾ ਰੋਡ। ਤੇ ਹੁਣ ਆਪਾਂ ਪਹੁੰਚਦੇ ਹਾਂ ਘਰੇ ਤੇ ਜਾ ਕੇ ਤੇ ਨਹਾ ਨੂਹ ਕੇ ਤੇ ਕੁਛ ਪੇਟ ਪੂਜਾ ਕਰਕੇ ਤੇ ਫਿਰ ਆਉਣੇ ਆਪਾਂ ਵਾਪਸ, ਕਿਉਂਕਿ ਵੈਸੇ ਤਾਂ ਆਪਾਂ ਆ ਨਹੀਂ ਸਕਦੇ ਸੀ, ਪਰ ਇੱਕ ਸੱਜਣ ਬੇਲੀ ਮਿਲ ਗਿਆ ਉੱਥੇ ਆਪਾਂ ਨੂੰ ਤੇ ਫਾਰਮ ਉਹਨਾਂ ਨੇ ਇੱਕ ਲਿਆ ਫੜ। ਕਹਿੰਦਾ ਜੀ ਤੁਸੀਂ ਕੋਈ ਗੱਲ ਨਹੀਂ, ਜਾਇਓ, ਚਾਹ ਪਾਣੀ ਪੀ ਆਓ ਤੇ ਮੈਂ ਉਨੀ ਦੇਰ ਤੁਹਾਡੇ ਇੱਥੇ ਵੇਟ ਕਰਦਾ। ਸ਼ੁਕਰੀਆ ਬਈ ਤੇਰਾ, ਬਹੁਤ ਬਹੁਤ ਧੰਨਵਾਦ। ਇਹ ਆ ਗਿਆ ਸ਼ਹੀਦ ਭਾਈ ਮਹਾਂ ਸਿੰਘ ਚੌਂਕ। ਲੈ ਬਾਬੇ ਵੇਖੋ ਕਿੱਧਰ ਨੂੰ ਕਰੀ ਜਾਂਦੇ ਸਿੱਧੇ। ਤੇ ਇੱਧਰ ਆ ਗਿਆ ਜੀ ਦਰਬਾਰ ਸਾਹਿਬ। ਵਾਹਿਗੁਰੂ। ਆਹ ਆ ਗਈ ਨਾਕਾ ਨੰਬਰ 4। ਇਹ ਆ ਗਈ ਜੀ ਮਲੋਟ ਰੋਡ। ਤੇ ਹੁਣ ਆਪਾਂ ਪਾਉਣੀ ਆ ਟਾਪ ਗੇਅਰ ਤੇ ਪਹੁੰਚਦੇ ਆਂ ਘਰ ਨੂੰ।
ਤੇ ਹੁਣ ਆਪਾਂ ਆਪਣੀ ਗਲੀ 'ਚ ਐਂਟਰ ਹੋ ਚੁੱਕੇ ਆਂ ਤੇ ਹੁਣ ਆਪਾਂ ਘਰੇ ਪਹੁੰਚਦੇ ਆਂ ਤੇ ਫਿਰ ਨਹਾਉਣੇ ਧੋਣੇ ਆਂ ਤੇ ਚਾਹ ਪਾਣੀ ਛਕਦੇ ਆਂ ਤੇ ਫਿਰ ਵਾਪਸ ਸਟੇਸ਼ਨ ਤੇ ਚੱਲਾਂਗੇ। ਫਿਲਹਾਲ ਇਹ ਕਲਿੱਪ ਇੱਥੇ ਹੀ ਖਤਮ ਹੁੰਦੀ ਹੈ, ਕਿਉਂਕਿ ਆਪਾਂ ਹੁਣ ਘਰ ਪਹੁੰਚ ਚੁੱਕੇ ਆਂ ਤੇ ਕੁਝ ਸਮੇਂ ਲਈ ਆਪਾਂ ਬ੍ਰੇਕ ਲੈਂਦੇ ਆਂ ਜੀ। ਸਤਿ ਸ੍ਰੀ ਅਕਾਲ। ਆਪਾਂ ਪ੍ਰਸ਼ਾਦਾ ਛਕ ਲਿਆ ਤੇ ਤਿਆਰ ਹੋ ਗਏ ਆਂ ਤੇ ਹੁਣ ਆਪਾਂ ਚੱਲਦੇ ਆਂ ਜੀ ਵਾਪਸ ਰੇਲਵੇ ਸਟੇਸ਼ਨ ਤੇ ਚੱਲ ਕੇ ਵੇਖਦੇ ਆਂ ਫਾਰਮ ਦਾ ਕੀ ਬਣਿਆ ਆਪਣੇ ਦਾ, ਜਿਹੜਾ ਫੜਾ ਕੇ ਆਏ ਸੀਗੇ। ਤੇ ਫਿਰ ਵੇਖਦੇ ਆਂ ਟਿਕਟਾਂ ਹੋ ਗਈਆਂ ਤਾਂ, ਤੇ ਹੋ ਗਈਆਂ ਤੇ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕੱਲ੍ਹ ਨੂੰ ਰਵਾਨਾ ਹੋਵਾਂਗੇ ਸ਼੍ਰੀ ਹਜ਼ੂਰ ਸਾਹਿਬ। ਤੇ ਬਣੇ ਰਹੋ ਤੁਸੀਂ ਵੀ ਨਾਲ, ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਪ੍ਰੀਤ ਸਿੰਘ ਵੀ ਹੋ ਗਏ ਰੈਡੀ ਤੇ ਹੁਣ ਬਸ ਚੱਲਦੇ ਆਂ ਆਪਾਂ। ਚੱਲੀਏ ਮਹਿਕਪ੍ਰੀਤ ਸਿੰਘ? ਹੈਂ? ਚੱਲੀਏ? ਹਾਂਜੀ, ਮਹਿਕਪ੍ਰੀਤ ਸਿੰਘ ਥੱਕ ਗਿਆ ਵਿਚਾਰਾ, ਕਿਉਂਕਿ ਤੜਕੇ ਅਸੀਂ 2:30 ਵਜੇ ਗਏ ਉੱਠ ਕੇ ਤੇ ਉਸ ਤੋਂ ਖੜ੍ਹੇ ਰਹੇ। ਅਸੀਂ ਆਏ ਆਂ ਉੱਥੋਂ 6 ਵਜੇ, 6 ਵਜੇ ਵਾਪਸ ਆਏ। ਲਓ ਜੀ, ਆਪਾਂ ਪਹੁੰਚ ਗਏ ਸਟੇਸ਼ਨ ਦੁਬਾਰਾ ਤੇ 10 ਵਜੇ ਖੁੱਲ੍ਹੂਗੀ ਖਿੜਕੀ ਤੇ ਬੁਕਿੰਗ ਹੋਊਗੀ ਆਪਣੀ ਟਿਕਟਾਂ ਦੀ, ਤੇ ਫਿਰ ਵਾਹਿਗੁਰੂ ਸੁੱਖ ਰੱਖੇ, ਟਿਕਟਾਂ ਮਿਲ ਜਾਣ। ਲਓ ਜੀ, ਜ਼ਬਰਦਸਤ ਮੁਸ਼ੱਕਤ ਤੋਂ ਬਾਅਦ ਆਪਾਂ ਨੂੰ ਫਾਈਨਲੀ ਟਿਕਟਾਂ ਮਿਲ ਗਈਆਂ ਜੀ ਹਜ਼ੂਰ ਸਾਹਿਬ ਦੀਆਂ, ਤੇ ਵਾਹਿਗੁਰੂ ਕਿਰਪਾ ਕਰਨ ਤੇ ਫਿਰ ਆਪਾਂ ਕੱਲ੍ਹ ਨੂੰ ਹਜ਼ੂਰ ਸਾਹਿਬ ਨੂੰ ਚਾਲੇ ਪਾਵਾਂਗੇ ਜੀ। ਤੇ ਸਵੇਰ ਦੇ 2:30 ਵਜੇ ਆਏ ਸੀਗੇ ਜੀ ਤੜਕੇ, ਤੇ ਹੁਣ ਵੱਜ ਗਏ ਆ ਜੀ 10:15। ਪਰ ਇੰਨਾ ਵਾਹਿਗੁਰੂ ਦੀ ਕਿਰਪਾ ਨਾਲ ਇਹ ਟਿਕਟਾਂ ਆਪਾਂ ਨੂੰ ਮਿਲ ਗਈਆਂ। ਬਣੇ ਰਹੋ ਤੇ ਅੱਗੇ ਵੀ ਤੁਹਾਨੂੰ ਸਾਰਾ ਦੱਸਾਂਗੇ ਕਿਵੇਂ ਕਿਵੇਂ।